ਨਸ਼ਾ ਤਸਕਰੀ ਕੇਸ 'ਚ ਕੀ ਬਿਕਰਮ ਮਜੀਠੀਆ ਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ? ਕੀ ਬਿਕਰਮ ਮਜੀਠੀਆ ਨੂੰ ਨਰਿੰਦਰ ਮੋਦੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ? ਕੀ ਭਾਰਤੀ ਜਨਤਾ ਪਾਰਟੀ ਬਿਕਰਮ ਮਜੀਠੀਆ ਨੂੰ ਨਸ਼ਾ ਤਸਕਰੀ, ਡਰੱਗ ਸਮਗਲਿੰਗ ਕੇਸ ਦੇ ਵਿੱਚੋਂ ਕੱਢਣ ਦੀ ਫਿਰਾਕ ਦੇ ਵਿੱਚ ਹੈ? ਇਹ ਸਵਾਲ ਉੱਠੇ ਨੇ। ਇਹ ਸਵਾਲ ਕਿਸੇ ਹੋਰ ਨੇ ਨਹੀਂ ਉਠਾਏ, ਇਹ ਸਵਾਲ ਪੰਜਾਬ ਦੇ ਅੰਦਰੋਂ ਉੱਠੇ ਨੇ। ਆਖਰਕਾਰ ਇਹ ਸਵਾਲ ਕਿਉਂ ਉੱਠੇ ਨੇ, ਕੀ ਇਹਦੇ ਪਿੱਛੇ ਕਾਰਨ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕੱਲ੍ਹ ਤੇ ਪਰਸੋਂ ਤੋਂ ਚਰਚਾ ਹੈ ਕਿ ਨਸ਼ਾ ਤਸਕਰੀ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਈਡੀ ਜਿਹੜੀ ਹੈ ਉਹਨਾਂ ਦੀ ਜਾਂਚ 'ਚ ਲੱਗ ਗਈ ਹੈ, ਉਹਨਾਂ ਦੇ ਵਿੱਤੀ ਲੈਣ ਦੇਣ ਦੀ ਜਾਂਚ ਦੇ ਵਿੱਚ ਲੱਗ ਗਈ ਹੈ। ਪਰ ਇੱਕ ਪਾਸਾ ਇਸ ਮਾਮਲੇ ਦਾ ਹੋਰ ਸਾਹਮਣੇ ਆਇਆ ਹੈ, ਉਹ ਇਹ ਹੈ ਕਿ ਕੀ ਈਡੀ ਬਚਾਉਣ ਦੀ ਕੋਸ਼ਿਸ਼ ਕਰਨ ਲੱਗੀ ਹੈ? ਕੀ ਇੱਕ ਵਾਰ ਫਿਰ ਈਡੀ ਦੇ ਵੱਲੋਂ ਬਿਕਰਮ ਮਜੀਠੀਆ ਨੂੰ ਇਸ ਮਾਮਲੇ 'ਚ ਕਲੀਨ ਚਿੱਟ ਦਿੱਤੀ ਜਾਣੀ ਹੈ? ਕੀ ਭਾਰਤੀ ਜਨਤਾ ਪਾਰਟੀ ਇਸੇ ਕਰਕੇ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਬਿਕਰਮ ਮਜੀਠੀਆ ਅਕਾਲੀ ਦਲ ਦੇ ਕਲੇਸ਼ ਦੇ ਵਿੱਚੋਂ ਬਾਹਰ ਰਹਿਣ ਅਤੇ ਖੁੱਲ੍ਹ ਕੇ ਸੁਖਬੀਰ ਸਿੰਘ ਬਾਦਲ ਦਾ ਸਾਥ ਨਾ ਦੇ ਸਕਣ? ਕੀ ਇਹ ਕੋਈ ਸੌਦੇਬਾਜ਼ੀ ਹੈ ਜਿਹੜੀ ਉਹ ਹੋਈ ਹੈ ਦੋਵਾਂ ਦੇ ਵਿਚਕਾਰ? ਇਹ ਇੱਕ ਹੁਣ ਅਹਿਮ ਸਵਾਲ ਹੈ। ਆਮ ਆਦਮੀ ਪਾਰਟੀ ਪੰਜਾਬ ਇਕਾਈ ਨੇ ਇਸ ਮਾਮਲੇ ਦੇ ਵਿੱਚ ਤਿੱਖਾ ਸਵਾਲ ਜਿਹੜਾ ਉਹ ਬਿਕਰਮ ਮਜੀਠੀਆ ਤੇ ਮੋਦੀ ਨੂੰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਈਡੀ ਦੇ ਰਾਹੀਂ ਬਿਕਰਮ ਮਜੀਠੀਆ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮਾਲ ਮੰਤਰੀ ਬਿਕਰਮ ਸਿੰਘ ਮਜੀਠੀਆ ਵਿਰੁੱਧ ਡਰੱਗਜ਼ ਮਾਮਲੇ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਐਂਟਰੀ ਤੇ ਸਵਾਲ ਚੁੱਕੇ ਨੇ। ਇਸ ਗੱਲ ਦਾ ਪ੍ਰਗਟਾਵਾ ਆਪ ਦੇ ਸੀਨੀਅਰ ਬੁਲਾਰੇ ਨੀਲ ਗਰਗ ਨੇ ਚੰਡੀਗੜ੍ਹ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤਾ। ਨੀਲ ਗਰਗ ਨੇ ਆਖਿਆ ਕਿ ਈਡੀ ਰਾਹੀਂ ਜਾਂਚ ਮਜੀਠੀਆ ਨੂੰ ਕਲੀਨ ਚਿੱਟ ਦੇਣ ਲਈ ਹੈ, ਕਿਉਂਕਿ ਉਸ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਭਾਜਪਾ ਨਾਲ ਚੰਗੇ ਸਬੰਧ ਨੇ। ਉਹਨਾਂ ਕਿਹਾ ਕਿ ਮਜੀਠੀਆ ਨੂੰ ਲੱਗਦਾ ਹੈ ਕਿ ਜੇ ਮਾਮਲਾ ਈਡੀ ਕੋਲ ਜਾਂਦਾ ਹੈ ਤਾਂ ਉਸ ਨੂੰ ਕਲੀਨ ਚਿੱਟ ਮਿਲ ਜਾਵੇਗੀ, ਕਿਉਂਕਿ ਈਡੀ ਕੇਂਦਰ ਸਰਕਾਰ ਦੇ ਅਧੀਨ ਹੈ। ਉਹਨਾਂ ਕਿਹਾ ਕਿ ਇਸ ਨਾਲ ਮਜੀਠੀਆ ਨੂੰ ਬਹੁਤੀ ਰਾਹਤ ਨਹੀਂ ਮਿਲੇਗੀ। ਇਸ ਮਾਮਲੇ ਵਿੱਚ ਸੂਬਾ ਸਰਕਾਰ ਵੱਲੋਂ ਬਣਾਈ ਗਈ ਐਸਆਈਟੀ ਵੀ ਆਪਣੀ ਜਾਂਚ ਕਰਨ 'ਚ ਲੱਗੀ ਹੋਈ ਹੈ। ਇਸ ਮਾਮਲੇ ਵਿੱਚ ਸਾਰੇ ਦੋਸ਼ੀਆਂ ਨੂੰ ਸਜ਼ਾ ਹੋਵੇਗੀ। ਉਹਨਾਂ ਕਿਹਾ ਕਿ ਜਿਵੇਂ ਹੀ ਜਾਂਚ ਕਿਸੇ ਸਿਰੇ ਤੇ ਪਹੁੰਚੇਗੀ, ਚਲਾਨ ਪੇਸ਼ ਕੀਤਾ ਜਾਵੇਗਾ। ਐਸਆਈਟੀ ਪੂਰੀ ਆਜ਼ਾਦੀ ਨਾਲ ਜਾਂਚ ਕਰ ਰਹੀ ਹੈ ਤੇ ਉਹ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੇ ਕੇ ਰਹੇਗੀ। ਨੀਲ ਗਰਗ ਨੇ ਆਖਿਆ ਕਿ ਆਪ ਸਰਕਾਰ ਨੇ ਕਿਸੇ ਵੀ ਤਰ੍ਹਾਂ ਦੀ ਬਦਲਾਖੋਰੀ ਦੀ ਰਾਜਨੀਤੀ ਨਹੀਂ ਕਰੀ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਸੂਬੇ ਨੂੰ ਨਸ਼ਾ ਮੁਕਤ ਬਣਾਉਣ ਲਈ ਵਚਨਬੱਧ ਹੈ। ਪੰਜਾਬ ਵਿੱਚ ਨਸ਼ਾ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇਹ ਗੱਲ ਨੀਲ ਗਰਗ ਨੇ ਆਖੀ ਆ। ਸਵਾਲ ਨੀਲ ਗਰਗ ਦਾ ਆਪਣੀ ਥਾਂ ਤੇ ਠੀਕ ਹੈ ਕਿ ਕੀ ਵਾਕਈ ਇਦਾਂ ਹੋ ਰਿਹਾ ਹੈ? ਹੁਣ ਇਹ ਵੀ ਇੱਕ ਸਵਾਲ ਹੈ।
ਅਚਾਨਕ ਈਡੀ ਦੀ ਐਂਟਰੀ ਨੇ ਸਾਰਿਆਂ ਨੂੰ ਇਸ ਮਾਮਲੇ 'ਚ ਹੈਰਾਨ ਕੀਤਾ। ਹਾਲਾਂਕਿ ਇਸ ਸਾਰੇ ਮਾਮਲੇ ਦੇ ਨੂੰ ਉਜਾਗਰ ਉਸ ਸਮੇਂ ਵੀ ਈਡੀ ਨੇ ਕੀਤਾ ਸੀ, ਉਸ ਸਮੇਂ ਵੀ ਈਡੀ ਨੇ ਹੀ ਉਜਾਗਰ ਕੀਤਾ ਸੀਗਾ ਜਦੋਂ ਇਹ ਸਾਰਾ ਮਾਮਲਾ ਮੰਜਰੇ ਆਮ ਤੇ ਆਇਆ, ਨਿਰੰਜਨ ਸਿੰਘ ਹੁਣਾਂ ਵਾਲਾ ਕੇਸ ਹੋਇਆ ਤੇ ਕੁਲਦੀਪ ਭੋਲੇ ਵਾਲਾ ਕੇਸ ਹੋਇਆ, ਇਹ ਸਾਰਾ ਕੁਝ ਉਸ ਵੇਲੇ ਹੀ ਸਾਹਮਣੇ ਆਇਆ ਸੀ। ਵਿਕਰਮ ਮਜੀਠੀਆ ਉਸ ਸਮੇਂ ਹੀ ਨਸ਼ਾ ਤਸਕਰੀ ਦੇ ਮਾਮਲੇ 'ਚ ਉਹਨਾਂ ਦਾ ਵੱਡਾ ਨਾਂ ਜਿਹੜਾ ਉਹ ਜੁੜਿਆ ਸੀ। ਵਿਕਰਮ ਮਜੀਠੀਆ ਕੱਲ੍ਹ ਦੇ ਪੱਟਾਂ ਤੇ ਥਾਪੀਆਂ ਮਾਰ ਰਹੇ ਨੇ ਕਿ ਮੈਂ ਈਡੀ ਤੋਂ ਨਹੀਂ ਡਰ ਰਿਹਾ, ਪਰ ਜੇਕਰ ਆਮ ਆਦਮੀ ਪਾਰਟੀ ਵੱਲੋਂ ਇਹ ਚੁੱਕੇ ਗਏ ਸਵਾਲ ਜਿਹੜੇ ਆ, ਇਹਨਾਂ ਦੇ ਵਿੱਚ ਦਮ ਹੈ, ਤੇ ਇਹਨਾਂ ਦਾ ਜਵਾਬ ਵੀ ਮਜੀਠੀਆ ਨੂੰ ਦੇਣਾ ਚਾਹੀਦਾ ਸੀ ਕਿ ਕੀ ਵਿਕਰਮ ਮਜੀਠੀਆ ਈਡੀ ਦੇ ਰਾਹੀਂ ਬਚ ਕੇ ਨਿਕਲਣਾ ਚਾਹੁੰਦੇ ਆ? ਕੀ ਬਚਣ ਦੇ ਲਈ ਰਾਹ ਪੱਧਰਾ ਜਿਹੜਾ ਆ ਉਹ ਮੋਦੀ ਸਰਕਾਰ ਕਰ ਰਹੀ ਹੈ? ਇਹ ਤਾਂ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਕਿ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂਆਂ ਨਾਲ, ਖਾਸ ਕਰਕੇ ਮੋਦੀ ਅਮਿਤ ਸ਼ਾਹ ਨਾਲ ਮਜੀਠੀਆ ਪਰਿਵਾਰ ਦੇ ਕਿਸ ਤਰ੍ਹਾਂ ਦੇ ਸਬੰਧ ਨੇ। ਤੇ ਇਹ ਗੱਲ ਇਸ ਸ਼ੰਕੇ ਨੂੰ ਹੋਰ ਡੂੰਘਾ ਕਰ ਦਿੰਦੀ ਹੈ ਕਿ ਜਦੋਂ ਸਾਰਾ ਸ਼੍ਰੋਮਣੀ ਅਕਾਲੀ ਦਲ ਬਾਗੀਆਂ ਤੇ ਇਹ ਇਲਜ਼ਾਮ ਲਾ ਰਿਹਾ ਹੋਵੇ ਕਿ ਬਾਗੀ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਤੇ ਚੱਲ ਰਹੇ ਨੇ, ਇਹ ਨਾਗਪੁਰ ਦੇ ਇਸ਼ਾਰੇ ਤੇ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੇ ਨੇ ਅਤੇ ਇਹ ਸਾਰੇ ਭਾਜਪਾ ਦੇ ਪਪਟ ਨੇ, ਤਾਂ ਉਸ ਸਮੇਂ ਵਿਕਰਮ ਮਜੀਠੀਆ ਦੀ ਧਾਰੀ ਚੁੱਪ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰ ਦਿੰਦੀ ਹੈ। ਕੀ ਸੌਦੇਬਾਜ਼ੀ ਹੋਈ ਹੈ ਵਿਕਰਮ ਮਜੀਠੀਆ ਤੇ ਮੋਦੀ ਦੇ ਵਿਚਕਾਰ, ਬੀਜੇਪੀ ਦੇ ਵਿਚਕਾਰ, ਕਿ ਭਾਈ ਤੁਸੀਂ ਚੁੱਪ ਰਹਿਣਾ, ਤੁਸੀਂ ਇਸ ਖਿਲਾਰੇ ਨੂੰ ਪੈਣ ਦਿਓ, ਤੁਸੀਂ ਇਸ ਖਿਲਾਰੇ ਨੂੰ ਸਮੇਟਣ ਦੀ ਕੋਸ਼ਿਸ਼ ਨਾ ਕਰਿਓ ਤੇ ਆਪਾਂ ਤੁਹਾਡਾ ਇੱਧਰੋਂ ਹੱਲ ਕਰ ਦਾਂਗੇ? ਇਹ ਵੀ ਹੋ ਸਕਦਾ। ਕੀ ਵਿਕਰਮ ਮਜੀਠੀਆ ਭਾਜਪਾ 'ਚ ਜਾਣਗੇ? ਇਹ ਵੀ ਇੱਕ ਸਵਾਲ ਹੋ ਸਕਦਾ। ਹੁਣ ਇਹ ਵੀ ਇਹ ਗੱਲ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਉਹ ਟਿੱਪਣੀ ਜਿਹੜੀ ਉਹਨਾਂ ਨੇ ਰੱਖੜ ਪੁੰਨਿਆ ਦੇ ਮੇਲੇ ਮੌਕੇ ਬਾਬਾ ਬਕਾਲਾ ਵਾਲੀ ਕਾਨਫਰੰਸ 'ਚ ਕੀਤੀ ਸੀ ਕਿ ਤੁਹਾਡੀਆਂ ਕੁਝ ਮਜਬੂਰੀਆਂ ਨੇ, ਸ਼ਾਇਦ ਇਹੀ ਕੀ ਮਜਬੂਰੀਆਂ ਨਹੀਂ ਸਨ। ਹੁਣ ਇਹ ਸਾਰੇ ਸਵਾਲ ਨੇ ਆਪਣੇ ਆਪ 'ਚ। ਆਮ ਆਦਮੀ ਪਾਰਟੀ ਵੱਲੋਂ ਲਾਏ ਗਏ ਇਲਜ਼ਾਮ ਵੀ ਹੁਣ ਦੋਹਰੀ, ਆਮ ਆਦਮੀ ਪਾਰਟੀ ਵੀ ਦੋਹਰੀ ਤਲਵਾਰ ਦੇ ਉੱਤੇ ਚੱਲ ਰਹੀ ਹੈ, ਧਾਰੀ ਤਲਵਾਰ ਦੇ ਉੱਤੇ ਪੈਰ ਰੱਖ ਕੇ ਤੁਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇੱਕ ਪਾਸੇ ਤਾਂ ਉਹ ਕਹਿੰਦੀ ਹੈ ਕਿ ਸੂਬਾਈ ਸਿੱਟ ਜਾਂਚ ਕਰੂਗੀ, ਈਡੀ ਦੇ ਰਾਹੀਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਪਾਸੇ ਉਹੀ ਜਿਹੜੀ ਸਿੱਟ ਹੈ, ਵਿਸ਼ੇਸ਼ ਜਾਂਚ ਟੀਮ ਹੈ, ਉਹ ਅੰਕੜੇ ਤੇ ਸੂਚਨਾਵਾਂ ਦਾ ਆਦਾਨ ਪ੍ਰਦਾਨ ਈਡੀ ਦੇ ਨਾਲ ਕਰ ਰਹੀ ਹੈ। ਹੁਣ ਮਾਮਲਾ ਕਾਫੀ ਪੇਚੀਦਾ ਹੈ, ਕੌਣ ਸੱਚਾ ਕੌਣ ਝੂਠਾ ਇਹ ਤਾਂ ਵੇਲਾ ਹੀ ਦੱਸ ਸਕਦਾ ਹੈ। ਪਰ ਇੱਕ ਗੱਲ ਇਹ ਹੈ ਕਿ ਇਸ ਸਾਰੇ ਕਾਸੇ ਦੇ ਵਿੱਚੋਂ ਇੱਕ ਤਰ੍ਹਾਂ ਦੀ ਸਿਆਸੀ ਬੂ ਹੈ, ਜਿਹੜੀ ਸਿਆਸੀ ਜਿਹੜੀ ਅੱਗ ਬਲ ਰਹੀ ਹੈ, ਉਹਦੀ ਜਿਹੜੀ ਹਮਕ ਹੈ ਉਹ ਇੱਕ ਅਜੀਬ ਤਰ੍ਹਾਂ ਦੀ ਹੈ। ਇਹਨੂੰ ਮਹਿਸੂਸ ਕਰਦਿਆਂ ਥੋੜਾ ਸਮਾਂ ਜ਼ਰੂਰ ਲੱਗ ਸਕਦਾ, ਪਰ ਚੀਜ਼ਾਂ ਤੁਹਾਡੇ ਅੱਗੇ ਖੋਲ ਕੇ ਰੱਖਾਂਗੇ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦਿਓ।